ਮੈਂ ਪਹਿਲਾਂ ਵੀ ਦੇਖਿਆ ਗਿਆ ਕਿ ਕਈ ਕਈ ਵਾਰੀ ਦੋ ਦੋ ਘਟਨ ਵੀ ਕਰ ਦਿੰਦੇ ਸੀਗੇ ਕਿ ਇੱਕ ਜਣਾ ਉਹ ਕਰ ਗਿਆ ਉਹ ਕਹਿੰਦਾ ਮੈਂ ਕਰੂੰਗਾ ਉਹ ਕਹਿੰਦਾ ਮੈਂ ਕਰੂੰਗਾ ਮਤਲਬ ਕ੍ਰੈਡਿਟ ਵਾਰ ਜਿਵੇਂ ਹੁਣ ਮੈਂ ਮੈਂ ਅੱਜ ਦੀ ਐਗਜ਼ਾਮਪਲ ਦੇ ਦੇਣਾ ਅਸ਼ਵਨੀ ਜੀ ਬੈਠੇ ਅੱਜ ਸਵੇਰੇ ਟੀਵੀ ਤੇ ਪਤਾ ਲੱਗਿਆ ਕਿ ਸ਼ੰਭੂ ਤੋਂ ਲੁਧਿਆਣੇ ਤੱਕ ਸਾਨੇ ਵਾਲ ਤੱਕ 7 ਰੇਲਵੇ ਸਟੇਸ਼ਨਾਂ ਦਾ ਅਪਗ੍ਰੇਡੇਸ਼ਨ ਹੋਣਾ ਹੈ। ਤੋਂ ਆਬਵੀਅਸਲੀ ਰੇਲਵੇ ਸੈਂਟਰ ਨੇ ਰਿਪੋਰਟ ਕੀਤਾ ਪੰਜਾਬ ਸਰਕਾਰ ਨੂੰ ਕੋਈ ਸੱਦਾ ਨਹੀਂ ਦਿੰਦੇ ਜੀ ਵਰਚੂਅਲੀ ਪ੍ਰਧਾਨ ਮੰਤਰੀ ਜੀ ਉੱਥੋਂ ਕਰ ਰਹੇ ਨੇ ਤੇ ਰਾਜਪਾਲ ਸਾਹਿਬ ਗਵਰਨਰ ਸਾਹਿਬ ਉਥੇ ਖੰਨੇ ਬੈਠੇ ਚੀਫ ਗੈਸਟ ਮਤਲਬ ਕਿ ਨਵਾਬਾਬੇ ਪਾਵਰ ਸੈਂਟਰ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਾਂ ਫਿਰ ਪੈਸਾ ਹੋਇਆ ਉਹ ਜਾਂ ਜਾਂ ਪੈਸਾ ਉਹ ਹੈ ਉਹ ਜਿਹੜਾ ਇੱਕ ਮਨਪ੍ਰਗਤ ਜੀ ਨੂੰ ਬੋਲਣ ਕਿ ਜਿਹੜਾ ਜਿਹੜਾ ਪੰਜਾਬ ਨੇ ਨਹੀਂ ਦਿੱਤਾ ਟੈਕਸ ਦਾ ਪੈਸਾ ਤਾਂ ਪੰਜਾਬ ਦਾ ਵੀ ਗਿਆ ਇਹਨੂੰ ਇਹ ਕਿਉਂ ਸਮਝਿਆ ਜਾ ਰਿਹਾ ਕਿ ਇਹਦੇ ਵਿੱਚ ਪੰਜਾਬ ਸਰਕਾਰ ਨਹੀਂ ਵਿੱਚ ਆਉਗੀ ਜਾਂ ਕੋਈ ਮੰਤਰੀ ਜਾਂ ਉੱਥੇ ਨਾਰੇ ਲੱਗਣ ਲੱਗ ਜਾਂਦੇ ਆ ਜੀ ਉੱਥੇ ਬੀਜੇਪੀ ਉਹਨੂੰ ਆਪ ਦਾ ਪ੍ਰੋਗਰਾਮ ਬਣਾ ਲੈਂਦੀ ਐ ਜੇ ਰੇਲਵੇ ਤੁਹਾਡਾ ਹੈਗਾ ਜੇ ਕੱਲ ਨੂੰ ਕੋਈ 에ਵੀਏਸ਼ਨ ਵੀ ਤੁਹਾਡਾ ਤੁਸੀਂ ਆਦਮਪੁਰ ਵਾਲੇ 에ਅਰਪੋਰਟ ਦਾ ਵੀ ਇਦਾਂ ਉਦਘਾਟਨ ਕਰਤਾ ਜਿਹੜੀਆਂ ਉਹਦੇ ਨੂੰ ਸੜਕਾਂ ਲੱਗਣਗੀਆਂ ਉੱਥੇ ਟਰਮੀਨਲ ਬਣੂਗਾ ਉਹਦੇ ਪੈਸੇ ਤਾਂ ਪੰਜਾਬ ਗਵਰਨਮੈਂਟ ਦੇ ਰਹੀ ਐ ਇਹਦੇ ਚ ਕੀ ਹੁਣ ਪ੍ਰਧਾਨ ਮੰਤਰੀ ਸਾਹਿਬ ਨੂੰ ਹਜੇ ਵੀ ਮਤਲਬ ਕੋਈ ਨਾਮ ਦੀ ਇੱਛਾ ਹੈ ਕਿ ਕਿ ਮੇਰਾ ਨਾਮ ਹੋਵੇ ਮੇਰੀਆਂ ਫੋਟੋਆਂ ਛਾਪਣ ਸੋ ਇਹ ਤਾਂ ਫਿਰ ਭਰਨੀ ਨਹੀਂ ਨੀ ਇੱਛਾ ਤਾਂ ਨਾਲੇ ਤਾਂ ਕਹਿੰਦੇ ਅੱਗੇ ਅ ਸਾਡੀਆਂ ਗਾਰੰਟੀਆਂ ਨੇ ਸਾਡਾ ਚੱਲਦਾ ਹੈ ਸੰਤਾ ਜਿੱਥੇ ਮਰਜੀ ਜਿਹੜਾ ਅਸੀਂ ਚਲੇ ਜਾਈਏ ਤੇ ਸਾਡੀ ਗਾਰੰਟੀ ਚੱਲ ਜਾਂਦੀ ਹੈ ਤੇ ਨਾਲੇ ਕਹਿੰਦੇ ਤੁਸੀਂ ਪੰਜਾਬ ਸਰਕਾਰ ਜੇ ਕੋਈ ਨੁਮਾਇੰਦਾ ਚਾ ਜਾ ਕੇ ਉੱਥੇ ਬੋਲ ਲੇ ਤਾਂ ਉੱਥੇ ਵਿਰੋਧ ਹੁੰਦਾ ਹੈ ਅਸ਼wini ਜੀ ਬਠਿੰਡੇ ਹੋਇਆ ਵਿਰੋਧ ਬਠਿੰਡੇ ਵਿਰੋਧ ਹੋਇਆ ਜਦੋਂ ਇੱਕ ਅਕਾਲੀ ਦਲ ਦੇ ਨੁਮਾਇੰਦੇ ਬੋਲਣ ਲੱਗੇ ਉੱਥੇ ਮੋਦੀ ਮੋਦੀ ਮਤਲਬ ਇਹ ਇਸ ਕਿਸਮ ਦੀਆਂ ਵਿਕਾਸ ਦੇ ਕੰਮਾਂ 'ਚ ਜੇ ਆਪਾਂ ਨਾ ਰਾਜਨੀਤੀ ਵਾਲੀਏ ਤਮੇਰੇ ਖੱਚ ਵਧੀਆ ਰੂਗਾ ਅਸੀਂ ਵੀ ਕਹਿੰਨੇ ਪ੍ਰਧਾਨ ਮੰਤਰੀ ਸਾਹਿਬ ਜਦੋਂ ਇੱਥੇ ਆਉਂਦੇ ਨੇ ਜਾਂ ਹੋਮ ਮਿਨਿਸਟਰ ਸਾਹਿਬ ਜਦੋਂ ਇੱਥੇ ਪੰਜਾਬ ਚ ਆਉਂਦੇ ਨੇ ਅਸੀਂ ਅੱਖਾਂ ਬਿਸ਼ਾ ਕੇ ਵੈਲਕਮ ਕਰਦੇ ਆ ਕਿਉਂਕਿ ਸਾਡਾ ਫਰਜ਼ ਬਣਦਾ ਹੈ ਅਸੀਂ ਮੇਜ਼ਬਾਨ ਆ ਜਿਹਦੇ ਜਿੰਨੇ ਵੀ ਫੰਕਸ਼ਨ ਕਰਦੇ ਬਲਕਿ ਮੈਂ ਮੰਗ ਕੇ ਲੈ ਕੇ ਆਉਣਾ ਉੱਥੋਂ ਫੰਕਸ਼ਨ ਕਿ ਜੀ 20 ਸਾਨੂੰ ਦੇ ਦਿਓ ਜੀ ਦੋ ਜੀ 20 ਮਿਲੇ ਸਾਨੂੰ ਨਾਰਥ ਜ਼ੋਨ ਕੌਂਸਲ ਦੀ ਮੀਟਿੰਗ ਸਾਡੇ ਇੱਥੇ ਅੰਮ੍ਰਿਤਸਰ ਸਾਹਿਬ ਕਰੋ ਜੀ ਇੱਥੇ ਆਓ ਅਸੀਂ ਬਲਾਵਾਂਗੇ ਸਾਰਿਆਂ ਨੂੰ ਪੋਸਟ ਕਰਾਂਗੇ ਸੋ ਮੈਨੂੰ ਲੱਗਦਾ ਨਹੀਂ ਕਿ ਇਹ ਹੈ ਜੇ ਕੰਪਨੀ ਵਿੱਚ ਇਸ ਤਰ੍ਹਾਂ ਦੀ ਇਹ ਸੱਦੇ ਪੱਤਰ ਦੇ ਨਾਮ ਜਿਹੜਾ ਉਹ ਜਿਹਦਾ ਥੱਲੇ ਲਿਖਤਾ ਉਹਦੇ ਨਾਲ ਸਾਨੂੰ ਇਹਦੇ ਨਾਲ ਕੋਈ ਗੁੱਸਾ ਨਹੀਂ ਨਾਮ ਲਿਖੋ ਨਾ ਲਿਖੋ ਪਰ ਪੰਜਾਬ ਦੇ 3.5 ਕਰੋੜ ਲੋਕਾਂ ਨੂੰ ਵੀ ਉਹਦਾ ਹਿੱਸੇਦਾਰ ਬਣਾਉਣਾ ਚਾਹੀਦਾ